7000 ਦੀ ਕਰਤੀ ਬਾਈ।
ਨਹੀਂ ਯਾਰ,
ਕਿਹੜੀ ਬਾਈ?
ਆਹ ਕਾਲੀ ਬੱਕਰੀ ਸਹੀ ਆ।
ਕਾਲੀ ਨਹੀਂ, ਮੈਨੂੰ ਲੈ ਪੈਸੇ ਲੱਗ ਗਏ ਨੇ ਇਹਦੇ ਇਹ ਤਾਂ ਬਾਹ ਮੜੀ ਜੀ ਕਸਰ ਚ ਰਹਿੰਦੀ ਇੰਨੀ।
ਉਹ ਸਹੀ ਆ ਫਿਰ ਹੁਣ।
ਇਹਨੂੰ ਮੈਂ ਮੇਰਾ ਮਾਣ ਰੱਖਦਾ।
ਇੱਕ ਮਿੰਟ ਭੈਣ
ਠੀਕ ਹੈ ਜੀ ਬਾਈ ਜੀ, ਵਧੀਆ।
ਕੀਤੀ ਜਾਂ
ਲੇਟ ਹੋ ਗਏ।
ਕੋਈ ਹੋਇਆ
ਐਸੇ ਹੀ ਹੋ ਗਏ। ਹੋਰ ਠੀਕ ਆ?
ਹਾਂਜੀ ਹਾਂਜੀ, ਠੀਕ ਆ,
ਹਾਂ ਹਾਂ, ਮੈਂ ਤੈਨੂੰ ਕਹੀ ਜਾਂਦਾ, ਮੈਂ ਤੇਰਾ ਮਾਣ ਰੱਖਿਆ ਬਸ।
ਬਸ ਮੈਂ ਵੀ ਤੇਰਾ
ਨਹੀਂ ਨਹੀਂ
ਚੱਲ ਐ ਕਰ ਯਾਰ ਬੁੱਗੇ, ਚੱਲ ਲਿਖਾਈ ਕਰਾ ਦੂਗਾ।
ਨਹੀਂ, ਹੋਰ ਨਾ ਕਹੋ, ਨਹੀਂ ਨਹੀਂ, ਹੋਰ ਨਾ ਕਹੋ ਯਾਰ, ਨਹੀਂ ਨਹੀਂ,
ਨਹੀਂ ਹੋਣੀ, ਨਹੀਂ
ਮੈਂ
ਬਸ
ਨਹੀਂ ਯਾਰ ਬਾਈ, ਨਹੀਂ
ਲਿਖਾਈ ਉਹ ਕਰਾ
ਇਹ ਕਰਾਊ 7 ਚ।
ਨਹੀਂ ਹੋਣੀ ਬਾਈ ਯਾਰ, ਨਹੀਂ
ਦੂਗਾ ਯਾਰ ਪੂਰੇ ਸੱਤ,
ਕੀ ਹੋ ਗਿਆ ਹੁਣ?
ਹੋਣੀ, ਨਹੀਂ ਹੋਣੀ, ਕੋਈ ਗੱਲ ਨਹੀਂ
ਕੀ ਹੋ ਗਿਆ?
ਪੂਰੇ ਸੱਤ ਦੀ ਲਿਖਾਈ ਬੋਗੇ ਦੀ ਇਹ 7500 ਦੇ ਲਊ।
ਬਾਈ। ਮੇਰੀ ਗੱਲ ਸੁਣ, ਇਹਦਾ
ਨਹੀਂ, ਫੇਰ ਤਾਂ ਠੀਕ ਆ ਯਾਰ।
ਹਰ ਕਿਸੇ ਦਾ 200-300
ਮੇਰਾ ਹੋਇਆ ਇਹਦਾ
ਨਹੀਂ, ਲਿਖਾਈ ਤਾਂ ਫਿਰ ਇਹੀ ਕਰਾਈ ਜਾਂਦਾ, 300 ਦਾ ਹੀ ਫਰਕ ਰਹਿ ਗਿਆ।
ਦਾ ਹੀ ਹੈ।
ਸੀਰਿਆ ਜੇ ਤਾਂ ਭੱਜਣਾ ਤਾਂ ਭੱਜੀ ਜਾ 500 ਪਿੱਛੇ,
ਬਾਈ ਜੀ। ਇਹ ਮੈਂ ਤੈਨੂੰ ਕਹੀ ਆ ਨਾ ਵੀ 7000 ਦੀ ਲਈ, ਮੈਂ ਸਹੁੰ ਖਾ ਕੇ ਇਹ ਗੱਲ ਕਹੀ ਆ।
ਫਿਰ ਕੀ ਕਿੱਡੀ ਗੱਲ ਹੈ ਯਾਰ। ਆਸ ਮੈਂ ਉਧਰ ਵੀਡੀਓ ਬਣੀ
ਹਾਂ ਵੀ ਨਹੀਂ, ਨਹੀਂ ਹੁੰਦੀ
ਚੱਲ ਆ ਲੈ ਯਾਰ, ਆ ਲੈ
ਜਾਂਦੀ ਆ,
ਫਿਰ, ਨਹੀਂ ਹੁੰਦੀ,
ਫੜ ਲੈ ਫਿਰ।
ਬਾ ਹੋਰ ਨਾ ਕੋ ਕਹੀਂ ਬਾ।
ਨਹੀਂ ਹੁੰਦੀ, ਨਹੀਂ ਹੁੰਦੀ।
ਬਾ 7200 ਦੀ ਹੋ ਗਈ ਲਿਖਾਈ, ਇਹ ਕਰਾ ਦੂਗਾ। ਬਸ ਜਾ ਕਰਾ ਦੇ 74, ਬਸ ਜਾ ਕਰਾ ਦੇ ਲਿਖਾਈ ਬਸ।
ਨਹੀਂ ਫੇਰ ਤਾਂ ਇਹ ਝੱਤ ਮੈਂ ਫੇਰ ਕੀ ਮਾਂ ਰੱਖਿਆ ਨੇ ਮੇਰਾ ਯਾਰ।
ਚੱਲ ਲੈ ਜਾ, ਲੈ ਜਾ।
ਗਣਾ ਬਸ, ਗਣਾ ਪੈਸੇ, ਪੈਸੇ ਗਣਾ।
ਬਾ ਪੂਰੇ ਦੀ ਆ। ਨਹੀਂ ਉਹ
ਨਹੀਂ, ਪੂਰੇ ਦੀ ਨਹੀਂ ਹੋਣੀ।
7200 ਦੀ,
ਕਿਉਂ ਫਿਰ ਯਾਰ ਸੀਰਿਆ,
ਮੈਂ ਤਾਂ ਸਿਰਫ 200 ਰੁਪਏ ਲਿਆ,
7200 ਦੀ ਕੀਤੀ ਆ, ਉਹੀ ਤੈਨੂੰ 7 ਦੀ
ਵਾਹ
ਰੇੜੇ ਦਾ ਕਿਰਾਇਆ ਹੀ ਲਿਆ, ਉੱਥੋਂ ਲੱਦ ਕੇ ਤੇ ਇੱਥੇ ਆ ਗਈ ਉਹ।
ਪਈ ਆ, ਉਹਦੇ ਕਹਿਤਾ 7200 ਦੀ, ਉਹ ਕਰਤੀ ਲਿਆ ਗਣਾ ਫਿਰ।
ਸਾਈਡ ਦੀ ਰੇੜੇ ਦਾ ਕਿਰਾਇਆ ਹੀ ਆ ਵੀ ਚੱਲ ਯਾਰ ਪਾਣੀ ਵਗਦਾ ਹੀ ਚੰਗਾ ਘੁੱਟ ਲੈ ਜਾ।
ਮੈਂ ਤਾਂ ਐਉਂ ਆ, ਮੈਂ ਤਾਂ ਮਾਂ
ਉਹ ਬੱਕਰੇ ਹੈਗੇ
ਤੇਰੀ ਗਰੰਟੀ ਹੈ, ਮੇਰੇ ਲਈ ਫੰਡਰ ਹੈ ਬਾਈ, ਦੁੱਧ ਦੇਵੇ
ਸਹੀ ਗੱਲ
ਮੈਂ ਤਾਂ ਮਾਲ ਛੱਡ ਦੇਣੀ ਯਾਰ ਵੀ ਲੱਗ ਜੂਗੀ ਆਪੇ, ਹੋਰ
ਨਾ ਦੇਵੇ। ਹਾਂ
ਆ, ਗਿਣ ਪੈਸੇ ਗਿਣ,
ਉਹ ਤਾਂ ਘਟਾਊਗੀ ਇਹ। ਜੇ ਵੱਢਣ ਵਾਲੇ ਚ ਤਾਂ ਮੰਨ ਲਾ 5500 5 ਤੈਨੂੰ ਪਤਾ ਪੰਗਾ ਜਿੰਨਾ ਮਰਜ਼ੀ ਫੜ ਲੈ ਦੀਆਂ।
ਗਿਣ ਪੈਸੇ।
ਲੈ ਪੂਰੇ ਆ ਤੇਰੇ ਕਰਮਾਂ ਨੂੰ, ਤੇਰੀ ਕਿਸਮਤ ਬੜੀ ਤੇਜ਼ ਆ ਇਹ।
ਉਹ ਦੂਜੇ ਵੀ ਗੱਲ ਟੁੱਟੇ ਸੀ।
ਟੁੱਟੇ ਹੋਣੀ ਹੈ ਨਹੀਂ, ਮੈਂ ਬਸ ਲਿਖਾਈ ਕਰਾਇਆ ਆਉਣਾ ਉੱਥੇ।
4 6 7 200। ਨਹੀਂ ਨਹੀਂ, ਮੈਂ ਰੇੜੇ ਦਾ
ਭਰਾ ਵਾਲਾ
ਉਹ ਦੇ
ਕਿਰਾਇਆ ਮੰਗਾ। ਮੈਂ ਤੈਨੂੰ ਸੱਚਾਈ ਸੱਚਾਈ ਯਾਰ, ਸੱਚਾਈ ਹੈ ਬਾਈ ਜੀ।
ਕਿਰਾਇਆ ਫਿਰ 200 ਤਾਂ ਨਹੀਂ ਬਣਦਾ ਕਿਰਾਇਆ, ਦੋ ਰੇੜੇ ਦਾ ਕਿਰਾਇਆ 200 ਬਣਦਾ।
ਨਹੀਂ ਹੋਣਾ 200 ਰੁਪਈਆ ਦੋ। ਉਹ ਬਾਈ ਯਾਰ 200 ਲਿਖਾਈ
ਉਹ
ਚੱਲ ਲਿਖਾਈ
ਤਾਂ
ਉਹ ਲਿਖਾਈ ਮੈਂ ਕਰਾ ਦੇਣਾ
ਉਹ ਜਾ ਰੱਖ ਲਾ,
ਲਿਖਾਈ। ਉਹ ਨਹੀਂ
ਜਾ ਏ
ਉਹ ਰੱਖ ਲਾ, ਕੋਈ ਨਹੀਂ ਯਾਰ।
ਬਾਈ ਯਾਰ, ਇੰਨੇ ਨਹੀਂ, ਮੈਂ 200 200
ਅੱਗੇ ਮੈਂ ਵੇਲਾ ਛੱਡ
100
ਦਿੱਤਾ ਮੈਂ ਬਾਈ ਯਾਰ।
ਉਹ ਜਾ
ਪਿੱਛੇ ਮੈਂ
ਉਹ ਬਾਈ ਯਾਰ ਮੈਂ
ਕੋਈ ਨਹੀਂ, ਰੱਖ ਲਾ ਯਾਰ।
ਉਹ
ਪੈਸੇ ਪੂਰੇ ਕਰੀ ਜਾਂਦਾ ਯਾਰ।
ਭਰਾਵਾ ਮੇਰੇ ਜੇਬ ਚ ਨਾ ਪਾ ਘੱਟ
ਸੀਰਿਆ ਮਾਰੀ ਮੈਂ ਹੁਣਾ ਤੂੰ।
ਆ ਲਾ।
ਹਾਂ
ਚੱਲ ਦੇ 100 ਯਾਰ, ਦੋ ਮਰਦਾ ਭੈਣ ਆਪ।
ਉਹ ਕੋਹ ਨਹੀਂ 100 ਲਾਉਂਦਾ ਦੇ ਯਾਰ, ਐ ਰੋਈ ਜਾਂਦੇ 95 100 ਨਾਲ।
ਲਿਖਾਈ ਆਪੋ ਆਪਣੀ ਆ,
ਲਿਖਾਈ ਤੇਰੀ ਪਾਈ ਆ।
ਇੰਨੀ ਸੱਟ ਥੋੜਾ ਮੈਂ ਫੇਰ ਤਾਂ ਉੱਥੇ ਵੜ ਗਈ ਮੈਨੂੰ, ਆਪੋ ਆਪਣੀ ਹੁਣ।
ਆਲਾ ਆ ਜਾ ਸਿਰੇ।
ਇਹਦਾ ਲੋਟ ਹੀ ਨਹੀਂ ਆਉਂਦਾ, ਚੱਕਰ ਕੀ ਹੈ?
ਲਓ ਵੀ 7200 ਦੀ ਕਰਤੀ।
7200 ਦੀ ਕਰਤੀ ਬਾਈ, ਲਿਖਾਈ ਬੋਗੇ ਦੀ ਆ।
ਕਿਹੜੀ ਬੱਕਰੀ ਆ ਵਿਖਾਈ?
ਆ ਲੈਣਾ ਬਣ 200 ਰੁਪਏ ਪੂਰਾ ਸੱਤ।
ਲਓ ਵੀ ਆਹ ਕਾਲੀ ਬੱਕਰੀ ਆ, 7200 ਦੀ ਹੋ ਗਈ।
ਬਾਗਣੇ ਆ ਪੈਸੇ।
ਲਿਖਾਈ ਬੋਗੇ ਨੇ ਕਰਾਉਣੀ।
ਲਾ ਕੇ ਘਾਟਾ ਜਾਂ
ਵੇਖੋ ਬਾਈ
ਉਹ ਕੋਈ ਨਹੀਂ, ਘੱਟ
ਲਿਖਾਈ ਕਰਾਇਆ।
ਜੀ ਕਾਲੀ
ਦੇ ਤੇ ਫਿਰ
ਆ ਲਿਖਾਇਆ
ਬੱਕਰੀ ਇਹਦਾ ਸੌਦਾ ਹੋਇਆ ਜੀ 7200 ਰੁਪਏ ਦਾ।
ਹਾਂ, 7200 ਦਾ।
ਲਿਖਾਈ ਆਪੋ ਦੀ, ਲਿਖਾਈ ਬੋਗੇ ਨੇ ਦੇਣੀ ਆ ਬਾਈ ਜੀ ਨੇ ਬੱਕਰੀ ਖਰੀਦੀ।
ਨਹੀਂ, ਲਿਖਾਈ ਵੀ ਬੋਗੇ ਨੇ ਦੇਣੀ ਆ। ਹਾਂ ਹਾਂਜੀ ਹਾਂਜੀ।
ਇਹ ਤਾਂ ਠੀਕ ਆ ਯਾਰ।
ਦੋਵਾਂ ਦਾ
ਮੈਂ ਦੇ ਤੇ ਤੇਰੇ ਵਾਸਤੇ ਬਾਈ ਯਾਰ ਆਪੇ ਠੀਕ ਆ।
ਆਪਾਂ ਤਾਂ ਰਹਿਮ ਨਹੀਂ ਕੀਤੀ ਵਿਚਾਰੇ ਨਾਲ ਯਾਰ, ਦੱਸ ਦੇ।
ਤੂੰ ਕਿਹੜਾ ਕੋਈ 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 ਪੱਠਾ ਨਹੀਂ ਪਾਇਆ, ਕੋਈ ਡੱਕਾ ਨਹੀਂ ਪਾਇਆ ਸਾਨੂੰ ਪਤਾ।
ਕੀ ਕਰਤਾ, ਕਿੰਨੇ ਲਾਤੇ ਬਈ?
48,000 ਰੁਪਇਆ ਲਾਤਾ ਜੀ ਦੋਨਾਂ ਬੱਕਰਿਆਂ ਦਾ।
24-24 ਹਜ਼ਾਰ ਰੁਪਈਆ ਲਾ ਵੀ ਖੱਸੀ ਬੱਕਰੇ ਆ। ਮਾੜਾ ਹਾਂ ਬਈ ਇਹਨੂੰ। ਇਹਨਾਂ ਬੱਕਰਿਆਂ ਦਾ ਸੌਦਾ ਪਹਿਲਾਂ ਰਣਜੀਤ ਲੈਂਦਾ ਸੀਗਾ, ਕਪਤਾਨ ਨੇ ਵੀ ਲਾਏ ਆ, ਤੇ ਹੁਣ ਬਾਈ ਆਪਣਾ ਨਾਂ ਕੀ ਆ ਬਾਈ?
ਵਾਕਿਆ ਮਾੜੀ ਥੋੜੀ ਪਈ ਆ।
ਜਿਸ ਕਰਨਾ ਕੋਠਾ ਗੁਰੂ ਕਾ।
ਜਗ੍ਹਾ ਹੀ ਮਾਰੀ ਜਾਂਦੀ ਇਕੱਲੀ ਬਸ, ਹੋਰ ਨਹੀਂ ਕੋਈ ਚੱਕਰ।
ਸਾਈ ਕੱਢਿਆ ਮਾਨ ਹੋਇਆ ਦੇ ਦੂਗਾ।
ਉਹ
ਪੈਸੇ ਦੇ ਦੇਂਗੇ।
ਉਹ ਬਸ ਹੁਣ ਯਾਰ
ਸਾਈ ਦਾ ਫੜਾ
ਸਾਈ
ਨਿਬੜ ਗਿਆ,
ਦੇ ਯਾਰ,
ਫੜਾ ਯਾਰ ਠੀਕ ਆ ਯਾਰ।
ਲਿਖਾਈ ਕਰਵਾ ਦੇ ਹੁਣ, ਨਿਬੜ ਗਿਆ, ਲਿਖਾਈ ਕਰਵਾ ਦੂਗਾ ਯਾਰ, ਛੱਡ ਪਰਾਂ।
ਫਿਰ ਬੱਕਰੇ ਵੇਚ ਤੇ ਹੁਣ ਤੂੰ ਬੋਲਣਾ ਨਹੀਂਗਾ ਬਸ।
ਉਹ ਲਿਖਾਈ ਵੀ 400 ਲੱਗੂ, ਚਲ ਇਹਨਾਂ ਕਹਿ ਲਿਖਾਈ ਕਰਾ ਦੇਂਗੇ
ਚੱਲ ਬਸ ਲਿਖਾਈ
ਤੂੰ
ਯਾਰ।
ਹੋ ਗਈ ਯਾਰ, ਹੁਣ ਕੱਢਣ
ਸਾਈ ਕੱਢ ਯਾਰ ਬਸ, ਇਹਦਾ
ਬੱਕਰਿਆਂ ਦਾ ਸੌਦਾ ਇਹ
ਪਾਉਣ ਨੂੰ ਕੀ ਆ।
ਇਹ ਭੱਜ ਜੂਗਾ।
400 ਲਿਖਾਈ ਹੋ ਗਈ, 48 ਉਹ ਵੀ ਦੇ
ਆਹ ਬੱਕਰਿਆਂ ਦਾ ਸੌਦਾ ਹੋ ਗਿਆ।
ਓਕੇ 47 ਮੇਰਾ ਲੱਗਿਆ, 1000 ਨੇ ਪਾਤਾ, 1000 ਵੱਧ ਗਿਆ,
ਦੇਂਗੇ।
ਆਪਾਂ
48 ਹੋ ਗਿਆ, 400 ਉਧਰ ਦੇ
ਹੁਣ ਲਿਖਾਈ ਹੋ ਗਈ
47.5 ਕਹਿਤਾ ਸੀ।
ਦੇਂਗੇ, 400 ਉਧਰ ਦੇ ਦੇਂਗੇ ਯਾਰ।
1400 ਬਹਿ ਗਿਆ। ਦੇ ਦੇ ਸੀਰੇ ਯਾਰ, ਉਹ ਯਾਰ ਦੇ ਦੇ, ਕਾਹਨੂੰ
ਨਹੀਂ ਹੋਣੇ ਬਾਈ ਯਾਰ,
ਲੈ
ਇੰਨਾ ਕਰਦਾ ਭੈਣ ਚੋ, ਮੈਂ ਇੰਨੇ ਚ ਲੈ ਲੈਣਾ, ਮੈਂ ਲਿਖਾਈ ਵੀ ਨਹੀਂ ਕਰਾਉਣੀ ਸੀ ਆਪਣੇ।
ਨਹੀਂ ਹੁੰਦੇ ਬਾਈ ਯਾਰ।
ਸਾਈ ਦਾ ਫੜਾ ਯਾਰ।
ਇਹਦਾ ਪਤਾ ਨਹੀਂ ਕਿੱਧਰੋਂ ਆ ਕੇ ਲੈਂਦਾ ਹੈਗਾ। ਕਿਉਂ ਭਾਵੇਂ ਸਹੀ ਗੱਲ ਆ ਨਾ,
ਸਾਈ ਮੇਰੇ ਕੋਲ
ਬੋਗੇ
ਆਪਾਂ ਪਾ ਹੀ ਲੈਣਾ ਸੀ,
20 ਰੁਪਏ ਆ।
ਬਾ 20 ਦੇ ਦੇ, 20 ਦੇ ਦੇ, 10 ਹਾਂ ਵਿੱਚ ਸੌਦਾ ਤਾਂ ਹਾਂ ਨਹੀਂ
ਤੈਨੂੰ ਲੋਡ ਕਰ ਲੈਣਾ ਸੀਗਾ, 500 ਨਾਲ ਹੀ ਲੋਡ ਕਰ ਲੈਣਾ ਸੀ।
ਮੈਂ ਤਾਂ ਕੋਈ ਚੱਕਰ ਨਹੀਂ, ਮੈਂ ਤਾਂ ਜਮਾ ਸਾਹਮਣੇ ਆ।
ਹੁਣ ਦਿੰਦਾ ਸਹੀ ਤੇਰੀ ਵੀਡੀਓ ਆਲਾ ਯਾਰ ਕਰਾ ਦੇ ਫਿਰ ਕਦੋਂ ਤੂੰ ਅੱਗਾ ਫਾਲਦਾ ਹੋਰ
ਲੈ ਫੜ ਯਾਰ, 48.5 ਦੇ ਹੋ ਗਏ ਦਾ।
ਨਹੀਂ ਹੋਣੇ ਬਾਈ,
ਬਸ ਸਹੀ ਹੈ ਯਾਰ ਹੁਣ।
ਬਸ।
ਹੋਰ
ਉਹ ਨਹੀਂ ਹੋਣੇ ਬਾਈ ਯਾਰ, ਨਹੀਂ ਹੋਣੇ,
ਉਹ ਸਹੀ ਹੈ, ਮੰਨੀ ਦੀ ਹੁੰਦੀ ਆ ਭਰਾ।
ਨੈਟ ਨੈਟ।
ਨਹੀਂ ਹੋਣੇ
ਓ ਯਾਰ ਤੂੰ ਵੀ ਖੜ ਜਾ, ਚੱਲ 500 ਨਾਲ ਕੁਛ ਨਹੀਂ ਹੁੰਦਾ ਯਾਰ।
ਸਹੀ ਆ, ਖੜ ਜਾ ਯਾਰ ਹੁਣ ਮੇਰਾ।
ਯਾਰ ਬਾਈ ਇਹਦਾ ਜਮਾ ਮੂੰਹੋਂ
ਓ ਯਾਰ ਵੀਰੇ
ਚੱਲ ਸਹੀ ਆ, ਕਰਤੇ 48.5
ਮੰਗੀ ਮੌਤ ਵਾਲੀ ਕਰਦਾ ਕੰਮ ਯਾਰ।
ਨਹੀਂ ਹੋਣੇ ਬਾਈ ਯਾਰ, ਮੈਨੂੰ ਪਤਾ ਹੈ ਨਾ।
ਲਿਆ ਲਿਆ ਫੜਾ।
ਨਹੀਂ ਫੜਾ ਦੇ, ਫੜਾ ਦੇ ਬਾਈ ਨੂੰ, ਉਹ ਪੈਸੇ ਫੜਾ ਦੇ ਬਾਈ ਨੂੰ, ਫੜਾ ਦੇ, ਫੜਾ ਦੇ।
ਐ ਕਿਉਂ ਫੇਰ ਕਾਹਦੇ ਪਿੱਛੇ ਯਾਰ, ਫਰਕ ਹੀ ਰਹਿ ਗਿਆ।
ਉਹ ਸਾਨੂੰ ਵੀ ਅਕਸਰ ਖਰਚਾ ਪੈਣਾ ਯਾਰ, ਗਾਂ ਕਿੰਨੇ ਕੁ ਦਿਨ ਵੇਚ ਲਾਂਗੇ ਦੱਸ।
ਮੈਂ ਨਾ ਖਰਚਾ ਬਾਈ ਯਾਰ, ਖਰਚੇ ਤਾਂ ਪਈ ਜਾਣੇ ਆ ਬਾਈ, ਸਾਨੂੰ ਪਈ ਜਾਂਦੇ ਆ, ਸਾਨੂੰ ਵੀ ਖਰਚੇ
ਇਹਦਾ ਮੂੰਹੋਂ ਮੰਗੀ ਮੌਤ ਵਾਲਾ ਕੰਮ ਕਰੀ ਜਾਂਦਾ ਯਾਰ।
ਬਸ ਸਹੀ ਹੈ ਫਿਰ 48.5।
ਪਈ ਜਾਂਦੇ। ਮੂੰਹੋਂ ਮੈਂ ਤਾਂ ਬਾਈ 70 ਮੰਗਿਆ ਸੀ।
ਲਿਖਾਈ ਤੂੰ ਕਰਵਾਏਗਾ, 500 ਹੋਰ ਪਏਗਾ, ਚੁੱਪ ਕਰ ਜਾ, ਕਿੰਨੇ ਦੇ ਇਹਨੇ ਕਹਿ, ਬਸ ਚੁੱਪ ਕਰ।
ਨਹੀਂ, ਮੈਂ ਨਹੀਂ ਲਿਖਾਈ ਕਰਾਉਣੀ, ਲਿਖਾਈ ਬਸ ਤੁਸੀਂ ਕਰਾ ਦੇ,
ਲਿਖਾਈ ਮੇਰੀ ਗੱਲ ਸੁਣ ਤਾਂ, ਸਾਰੇ ਪਾਸੇ ਨਾ ਮਾਰ, ਸਾਰੇ ਪਾਸੇ ਨਾ ਮਾਰ,
49,000 ਦੇ ਹੋ ਗਏ ਯਾਰ। ਚੱਲ ਆਪੋ ਆਪਣੀ ਲਿਖਾਈ ਹੋ ਗਈ 49,000 ਦੇ, ਜਾ ਪਾ ਪਾ 49,000
ਜਾ।
ਚੱਕ ਬਈ।
ਦੇ ਕਰਤੇ ਜੀ ਲਿਖਾਈ
ਹੋ ਗਿਆ ਜੀ।
ਲਓ ਵੀ 49,000 ਦੇ ਕਰਤੇ ਦੋਵੇਂ ਖੱਸੀ ਬੱਕਰੇ ਆ, ਬਹੁਤ
ਆਪੋ ਆਪਣੀ।
ਲਓ ਬਾਈ ਜੀ, ਆ ਖੱਸੀ ਬੱਕਰੇ ਸੀਗੇ 6-6 ਦੰਦ ਦਾ, 49,000 ਰੁਪਏ ਦੇ ਹੋ ਗਏ ਆ।
ਸ਼ੌਕੀਨ।
ਪਿੰਡ ਬਰਗਾੜੀ ਬੱਕਰਾ ਮੰਡੀ ਤੇ ਹਰ ਬੁੱਧਵਾਰ ਮੰਡੀ ਲੱਗਦੀ ਆ।
ਇਧਰ ਨੂੰ ਹੀ ਲਓ ਜੀ,
ਇਹ 49,000 ਰੁਪਏ ਦੇ ਹੋਏ ਆ। ਲਿਖਾਈ ਆਪੋ ਆਪਦੀ ਦੋਨਾਂ ਘਰਾਂ ਨੇ, ਵੇਚਣ ਵਾਲੇ ਨੇ ਵੀ ਲਿਖਾਈ ਦੇਣੀ ਆ ਤੇ।
ਪੈਸੇ ਬਾਈ ਜੀ ਇਹ ਗੂਗਲ ਪੇ ਕਰਨੇ ਇਹਨਾਂ ਨੇ ਕਾਊਂਟਰ ਤੇ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ। ਬਹੁਤ ਬਹੁਤ ਧੰਨਵਾਦ।
ਲਿਆ ਰਾ
ਕਾਹਦਾ ਸੌਦਾ ਬਾਈ?
200 ਘੱਟ ਦਾ 7 ਦਾ ਕਰਤਾ ਜੀ।
ਲਓ ਆ
ਆ ਪੈਸੇ ਵੱਧ ਆ ਭਰਾਵਾ, ਗਿਣਤ
ਮੇਰੀ ਗੱਲ ਬਾਈ ਜੀ, ਬਾਈ ਦੀ ਗੱਲ ਸੁਣ, ਕਰਦਾ ਸੱਤ ਲਾਉਂਗਾ ਲਿਖਾਈ ਤੇਰੀ। ਹਲਾ ਵੇਖ ਲਾ, ਕੋਈ ਗੱਲ ਨਹੀਂ, ਮੈਂ ਪੈਸੇ ਨਹੀਂ ਗਿਣਦਾਗਾ।
ਆ ਪੈਸੇ ਗਿਣਾ, ਪੈਸੇ ਦਾ ਗੱਲ ਆ ਭਰਾਵਾ।
ਸੱਤ ਲਿਖਾ ਦੇ।
2 ਔਰ ਆ ਜਾ, ਔਰਾ ਭੱਜਣਾ ਭੱਜਣਾ, ਇੱਧਰ ਆਇਆ।
ਇੱਕ ਮਿੰਟ ਬਾਈ, ਇੱਕ ਮਿੰਟ।
ਮੂੰਹ ਉਰੇ ਨੂੰ ਰੱਖ ਬਾਈ, ਇੱਥੇ ਖੜ ਜਾ।
3 4 5 6 6.5 ਖਰਚਾ ਦਿਨਾ ਪਿਆ ਉਹ ਤੂੰ ਲੈ ਲਾ।
500 ਰੁਪਇਆ ਨਾ, 500 ਰੁਪਇਆ ਦਊਂਗਾ ਨਹੀਂ।
300 ਰੁਪਇਆ ਹੋਰ ਦੇ ਲਿਆ ਰਾ।
ਉਹ ਗੁਰਪ੍ਰੀਤ ਬਾਈ ਨਹੀਂ ਯਾਰ ਮੇਰਾ, ਉਹ ਨਹੀਂ ਯਾਰ, ਇਹ ਧੱਕਾ ਨਾ ਕਰ ਬਾਈ।
ਉਹ ਕਰ ਆ ਔਰਾ ਲਿਆ 300 ਹੋਰ ਦੇ।
ਉਹ ਨਹੀਂ ਨਹੀਂ, ਮੈਂ ਨਹੀਂ ਲੈ ਫੜਾ ਯਾਰ, ਜਿਹਨੇ ਮਰਜ਼ੀ ਦੀ ਕਿਹੜੀ ਗੱਲ ਹੈ।
ਉਹ ਦੇ ਯਾਰ 300 ਹੋਰ ਉਹਨੂੰ ਫਿਰ ਕੱਢ।
ਉਹ ਤਾਂ ਲਿਖਾਈ ਵੀ ਕਹਿ
ਵਜਨ ਵੀ ਵਜਨ ਦਾ ਹੀ ਮੁੱਲ ਵੇਖਣਾ।
ਉਹ ਬਾਈ ਯਾਰ, ਮੈਂ ਯਾਰ ਤੋਲਿਆ ਨਹੀਂ ਬਾਈ ਘਰੋਂ, ਮੈਂ ਤੈਨੂੰ ਆਪਣਾ ਗੁਰਪ੍ਰੀਤ, ਮੈਂ ਤਾਂ ਮਾਲ ਚ ਲਿਆ ਇਹ ਬੱਚਾ।
ਤੋਲ ਕੇ ਦੇ ਦੇ 250 ਨੂੰ ਆ ਜਾ। ਤੋਲ ਦੇ ਪਾ ਕੰਡਾ ਹੁਣੇ ਹੀ ਆ ਜਾ।
ਹਾਂ ਨਾ, ਨਹੀਂ ਨਹੀਂ, ਨਾ ਆਪਣੇ ਕੋਈ ਸ਼ਰਤ ਹੈ ਯਾਰ, ਆਪਣੇ ਕੋਈ ਸ਼ਰਤ ਨਹੀਂ ਰੱਖੀ ਯਾਰ ਵੀ ਮੈਂ ਤੋਲ ਕੇ ਦਊਂ, ਠੀਕ ਹੈ ਨਾ?
ਤੋਲ ਕੇ ਵੀ ਦੇ ਦੇ ਫੇਰ ਤੇਰੇ ਮਨ ਚ ਨਾ ਕੋਈ ਰਹਿ ਜੇ।
ਮੈਂ ਮਾਲ ਚ ਲਿਆਂਦਾ ਇਹ, ਮੈਂ ਇੱਥੇ ਉਹਨੂੰ ਘਰੇ ਛੋਲਿਆਂ ਤੇ ਪਾਲਿਆ।
ਮਾਲ ਆ ਬਾਈ ਕੋਲੇ।
ਹਾਂ।
ਤੇ ਉਹੀ 7 ਜੀ ਵੜ ਗਿਆ ਮੈਨੂੰ ਤਾਂ ਬਾਈ ਯਾਰ।
ਹਾਂ, ਸੱਤ ਕਰਦਾ ਦੇ ਲਿਖਾਈ ਕਰਾ, ਤੈਨੂੰ ਦੱਸੀ ਅੱਠ ਦੇ ਨਾ।
ਤੇ ਸ਼ੀਲ ਵਾਲਾ ਹਾਂ ਤੂੰ ਤਰਦਾ, ਲਿਖਾਈ ਮੈਂ ਕਰਾ ਲੂੰਗਾ ਆਪੇ।
ਇਹ ਨਹੀਂ ਗੱਲ ਆ ਯਾਰ।
ਕਿ ਨਹੀਂ ਯਾਰ ਵੀ ਨਵੇੜ ਪਰੇ।
ਵਾਹ ਜੀ, ਇਹ ਤਾਂ ਜੀ ਆਪਣੇ ਬਰੇ ਪਿਆ।
ਲੱਗ ਜੂ ਪਤਾ ਇਹ ਚੜਾਤਾ ਸਿਰਿਆ ਤੈਨੂੰ ਫੇਰ ਵਪਾਰੀ ਮੰਨੂ।
ਕੇਸ ਹੁਣ ਕਿੰਨੇ ਦਾ ਚੜਾ ਦੇ ਸਿਰੇ ਕਿ ਨਹੀਂ ਵੀ?
ਉਹਦਾ ਚੜਾ ਦੇ ਸਹਾਰੇ ਨਾਲ, ਉਹਦਾ ਸਹਾਰੇ ਨਾਲ ਚੜ ਗਏ।
ਚੜਦਾ ਜੇ ਚੜਾਓ।
ਇਹ ਚੜਾ ਕੇ ਵਿਖਾ।
ਤੂੰ ਲੈ ਤੂੰ ਲੈ ਲਾ, ਮੈਨੂੰ ਤਾਂ ਕੋਈ ਨਹੀਂ।
ਲੈ ਫੜ ਲਾ।
ਮੈਂ ਸਾਰੇ ਦੱਸ ਦੇ, ਉਹ ਦੱਸ ਦਿਆ ਕਰ, ਇਹਦਾ ਕੋਈ ਚੱਕਰ ਨਹੀਂ।
6.5 ਦਿੰਦਾ ਯਾਰ।
ਨਹੀਂ ਨਹੀਂ, ਉਹ ਨਹੀਂ ਬਾਈ ਜੀ, ਨਹੀਂ
6.5 ਤਰਦਾ, ਲਿਖਾਈ ਵੀ ਮੈਂ ਕਰਾ ਦੂੰਗਾ।
ਉਹ ਲਿਖਾਈ ਇਹ ਕਰਾਈ ਜਾਂਦਾ।
ਨਹੀਂ ਨਹੀਂ,
ਉਹ ਸੱਤ ਜੀ ਵੜ ਜੂ ਉਹਨੂੰ ਤਾਂ
ਉਹ ਤਾਂ 7 ਜੀ ਵੜ ਜਾਣਾ 200।
ਸੱਤ ਹੀ ਨਹੀਂ ਵੜਦਾ ਬਾਈ,
7 ਜੀ ਵੜ ਗਿਆ ਇਹਨੂੰ ਹੋਰ।
ਤੇ ਹੋਰ ਕਰੇ ਜਾਣ
ਕਿਵੇਂ ਵੜੂਗਾ ਸੱਤ ਚ?
ਤੂੰ ਕੀ ਕਹਿੰਦਾ?
ਸਾਢੇ ਛੇ ਚ ਪੈਂਦਾ ਮੈਨੂੰ ਘੱਟ।
ਤੂੰ ਕੀ ਕਿਹਾ ਬਾਈ?
ਲਿਖਾਈ ਉਹ ਆਪੇ ਕਰਾਊਗਾ।
ਮੈਂ ਤਰਦਾ, ਮੈਂ ਸੱਤ ਲਾਉਂਗਾ, ਲਿਖਾਈ ਤੇਰੀ।
ਇਹ ਕੀ ਕਹਿੰਦਾ?
ਇਹ 6.5 ਦਿੰਦਾ ਹੈ।
ਉਹ ਤੇਰਾ ਤਾਂ ਆਪ ਤਾਂ ਚਾਰ ਹੀ ਆ ਤੇਰਾ ਤਾਂ,
ਕਰ ਲਾ ਰਲ ਮਿਲ ਕੇ ਦੇ ਦੇ ਉਹਨੂੰ ਖਰਚਾ ਵਰਚਾ ਪੈਣਾ, ਲਿਖਾਈ ਉਹ ਕਰਾਉਂਦਾ।
ਹਾਂਜੀ
ਹਾਂ, ਲਿਖਾਈ ਵੀ ਮੈਂ ਕਰਾਤੀ ਯਾਰ।
ਉਹ ਤੇਰਾ ਤਾਂ ਸਾਂਭਿਆ ਹੋਇਆ ਹੀ ਆ।
ਚੱਲ ਲਿਖਾਈ ਆਪੋ ਉਹਦੀ ਕਰਾ ਲਓ।
ਹਾਂ,
ਤੇ ਫੇਰ ਕਿੱਡੀ ਗੱਲ
ਜਾ ਕਰ ਉਰੇ
ਨਹੀਂ ਨਹੀਂ,
ਆ, ਦੇ ਦੇ।
ਕਰ ਪੈਸੇ ਯਾਰ ਬਾਈ ਕਰੀ।
ਇੱਕ ਮਿੰਟ, ਲੱਤਾਂ ਨਾ ਤੈਨੂੰ ਐ ਹੋਈ ਨਹੀਂ ਚਾਰੇ ਨਹੀਂ ਕਹਿੰਦੀ।
ਹਾਂ, ਨਹੀਂ ਹੋ ਤਾਂ ਜਾਂਦੀਆਂ
ਆ ਲੈ, ਆ ਫੜ ਬਾਈ, ਬੱਕਰਾ ਵੇਚਤਾ ਤੇਰਾ।
ਹਾਂ
ਪੰਜ ਚੌਕੇ ਨਾ ਕੀ ਹੁੰਦਾ।
ਦੱਸ, ਹੁਣ ਦੱਸ ਦੇ ਬੱਕਰਾ ਉਹ ਫੜ ਲੈ ਪੈਸੇ ਬੁਲਾ ਬਾਅਦ।
ਫੜਤਾ ਸੀ, ਫੜਤਾ ਸੀ। 6700 ਦਾ ਬੱਕਰਾ ਹੋ ਗਿਆ, ਲਿਖਾਈ ਆਪੋ ਆਪਦੀ ਡਿਊਟੀ
ਜਮਾ ਨਹੀਂ ਨਹੀਂ ਮੰਨਦਾ ਯਾਰ ਬਈ, ਠੀਕ ਹੈ ਨਾ? ਜਿਹੜੀ ਗੱਲ ਆਖਤੀ ਨਹੀਂ।
ਤਾਂ ਦੇ ਦੇ ਯਾਰ।
ਚੱਲ ਕੋਈ ਨਹੀਂ, ਵੇਚ ਲੈ ਵੇਚ ਲੈ।
ਹਾਂ,
ਇਹ ਥੋੜਾ ਦਾੜੀ ਕੱਟ
6.5 ਨਹੀਂ, ਆਪਾਂ ਇਹਨੂੰ 6700 ਰੁਪਇਆ ਕਹਿਤਾ, ਲਿਖਾਈ ਆਪੋ ਆਪਦੀ ਕਰਾ ਲਿਓ ਤੁਸੀਂ।
ਜਾਂ ਦੋ ਪੈਸੇ
ਨਹੀਂ ਨਹੀਂ, ਮੈਂ ਜਿਹੜੀ ਗੱਲ ਆਖੀ ਨਾ ਤਰਦਾ ਲਊਂਗਾ
ਠੀਕ ਆ,
ਆ ਪੈਸੇ ਦਾ ਕੱਢ।
ਸੱਤ।
ਲਿਖਾਈ
ਓ ਹੋਰ
ਨਹੀਂ ਯਾਰ,
ਆਪੋ ਆਪਦੀ
ਉਹ ਰੋਕਦਾ ਲਿਆ ਕਰ, ਛੱਡ ਦੇ, ਲੈ ਕੇ ਤਾਂ ਨਹੀਂ
ਦੋ ਪਿੱਛੇ 200 ਰੁਪਏ ਭੱਜੀ
ਨਾ ਮੈਂ 100 200
ਭੱਜਦੇ।
ਲੈ ਕਿਰਾ ਲੈ ਲੈਣਗੇ 200 ਰੁਪਿਆ ਦਾ।
ਪਾਉਣਾ ਬਾਈ।
ਉਹ ਕਿਰਾਇਆ ਨਹੀਂ ਕਰਦਾ ਇਹ ਕੰਮ।
ਇਹਨਾਂ ਨੂੰ ਪੈ ਜਾਣੇ।
ਬਾਈ ਮੂੰਹ ਉਰੇ ਨੂੰ ਰੱਖੀ ਯਾਰ,
ਦੇਖਿਆ ਇਹ ਵੇਖੀ ਪੈਸੇ ਗਿਣਨੇ ਪੈਸੇ।
ਹੋ ਜਾਂਦੇ ਸਰਦਾ ਕਿੰਨਾ ਗੱਲ ਕਰੀ।
ਪੈਸੇ 10 ਵਾਰੀ ਗਿਣ ਲਈ।
ਦੂਜਾ ਇਧਰਲੇ ਪਾਸਾ ਕਰ ਲਾ।
ਪਰੇ ਨੂੰ, ਪਰੇ ਨੂੰ, ਪਰੇ ਨੂੰ
ਹੈਲੋ, ਕਿੰਨੇ ਦਾ ਕਹੇਗਾ ਬੱਕਰਾ ਇਹ? ਨਹੀਂ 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 ਭਾਈ, ਨਹੀਂ
ਫਿਰ ਹੁਣ ਕਾਹਦੇ ਪਿੱਛੇ ਰੱਖੀ ਜਾਂਦਾ ਬਾਈ ਯਾਰ?
ਤਾਂ ਛੱਡ ਯਾਰ, ਉਹਨੂੰ ਵੀ ਨੀ ਪੁੱਛਾ ਲੈ। ਆ ਫੜ ਲੈ, ਛੱਡਤਾ ਤੇ
ਚੱਲ ਫੜਾ ਦੇ, ਫੜਾ ਦੇ।
800 ਦਾ ਗਿਆ।
ਬਸ 200 ਘੱਟ ਹੋ ਗਿਆ, ਲੈ ਲੈ ਜਾ, ਜਾ ਕਰਾ ਦੇ ਲਿਖਾਈ ਜਾ ਕੇ।
ਬਹੁਤ ਆ ਬਸ, ਠੀਕ ਆ, ਲਿਖਾਈ ਆਪੋ ਆਪਣੀ ਕਰਾ ਲਓ।
ਚੱਕ ਬਈ।
ਆਪਣਾ ਆਪੇ ਕਰਾ ਦੇ ਚੱਲ।
ਲੈ ਬਾਈ ਬੱਕਰਾ ਲੈਤਾ
800 ਦਾ ਹੋ ਗਿਆ।
ਲਓ ਬਈ 6800 ਦਾ ਸੌਦਾ ਹੋ ਗਿਆ।
ਬਾਈ 6700 ਦਾ ਉਹਨਾਂ ਨੇ ਲਿਖਾਈ ਬਾਈਆਂ ਦੋਨਾਂ ਨੇ ਆਪੋ ਆਪਦੀ ਕਰੀ ਆ।
ਪੈਸੇ ਗਿਣ ਲਾ ਬਾਈ, ਉਹ ਮੂੰਹ ਉਰੇ ਨੂੰ ਕਰਕੇ ਪੈਸੇ ਗਿਣ ਲਾ ਭਰਾਵਾ,
ਪੈਸੇ ਗਣ, ਪੈਸੇ ਪੈਸੇ ਗਣ।
ਉਹ ਪੈਸੇ ਗਿਣਾ ਦੇ ਬੱਕਰਾ ਕਿਹੜਾ?
ਉਹ ਬੱਕਰਾ
ਉਹਨੂੰ ਗਿਣਨੇ ਵੀ ਨਹੀਂ ਆਉਂਦੇ।
ਗੋਗਾ ਗਿਣਦੇ ਪੈਸੇ ਬਾਈ ਨੂੰ। ਓਏ ਗਿਣ ਲੈ ਤੂੰ।
ਉਹ ਬੱਕਰਾ ਲਿਆ ਰੇ।
ਓਏ ਇੱਕ ਮਿੰਟ,
ਉਹ ਲਿਆ ਬੱਕਰਾ ਭਾਈ, ਬੱਕਰਾ ਲਈ ਉਰੇ।
100 ਲਗਾਈ ਦਾ ਪਾ ਦੂਗਾ।
ਠੀਕ ਆ, ਹੁਣ ਘਰੇ ਫੋਨ ਕਰਦੇ ਆ ਵੇਚਤਾ ਬੱਕਰਾ ਹੋਇਆ ਤੇ ਬੋਗੇ ਨੇ ਲੈ ਲਿਆ ਇਹ, ਤੇ 200 ਘੱਟ 7000 ਦਾ ਸੌਦਾ ਹੋ ਗਿਆ। ਕਿੰਨੇ ਦਾ ਕਰਤਾ ਇਹ ਵੀ?
7 ਦਾ ਇਹ ਵੀ ਲੈ।
ਪੂਰੇ 7 ਦਾ ਹੀ। ਲਓ ਵੀ ਇੱਕ ਹੋਰ ਬੱਕਰਾ ਨਾਲ ਦੀ ਨਾਲ ਹੀ ਬੋਗੇ ਹਰਾਂ ਨੇ ਪੂਰੇ 7000 ਦਾ ਸੌਦਾ ਕਰਾਤਾ। ਬਾਈ ਕਿਹੜਾ ਪਿੰਡ ਆਪਣਾ? ਬਰਗਾੜੀ। ਤੇ ਆਪਣਾ ਕਿਹੜਾ ਪਿੰਡ ਸੀ ਬਾਈ ਵੇਚਣ ਵਾਲੇ ਦਾ? ਕੋਟਕਪੂਰਾ। ਠੀਕ ਆ ਬਾਈ ਜੀ, ਪੈਸੇ ਦੇ ਦਿਓ ਬਾਈ, ਗਿਣ ਦਿਓ ਪੈਸੇ।
ਪੂਰਾ ਅੱਗਾ ਬੱਕਰਾ ਕਹਿੰਦੇ ਉਹਨੇ ਲਾਉਣ ਨੂੰ ਤਿਆਰੀ ਚ, ਕਿਤੇ ਬੱਕਰੇ ਨੂੰ ਨਾ ਲਾ ਦੇ ਮੜਾ ਜਿਹਾ ਪਾਸੇ।
ਬਾਈ ਮਾੜਾ ਪਾਸੇ ਰੱਖੀ ਯਾਰ ਇਹਨੂੰ ਬਾਈ, ਉਧਰਲੇ ਪਾਸੇ ਆਈ ਵੀਰ ਬਣ ਕੇ ਉੱਥੇ ਆਈ।
ਉਧਰਲੇ ਪਾਸੇ ਹੋ ਜਾ ਓਏ।
ਲਓ ਬਈ ਆਹ ਬੱਕਰੇ ਦਾ ਸੌਦਾ ਹੋਇਆ, ਗਿਣ ਲਾ ਵੀ ਪੈਸੇ।
ਜਿੱਥੇ ਸਾਡਾ ਮੁੱਲ ਆਈ ਉੱਥੇ ਫਿਰ ਉਹ ਉਹਨੂੰ ਮੁੱਲ ਲਾਇਆ ਤੜਕੇ ਆਉਂ ਸਰ, ਉਹ ਖੜੀਆਂ ਚੁੰਡ ਤੇ ਲੱਗੀਆਂ। ਉਹ ਦੇ ਦੇ ਫਿਰ।
ਬਾਈ ਹਰਾਂ ਦੀ ਬਰਗਾੜੀ ਦੁਕਾਨ ਆ ਤੇ ਵੀਰਾ ਮੀਟ ਸ਼ਾਪ।
ਬਰਗਾੜੀ ਦੁਕਾਨ ਹੈ, ਵੀਰਾ ਮੀਟ ਸ਼ਾਪ, ਕੁਲਦੀਪ ਮਾਰਕੀਟ ਦੇ ਵਿੱਚ ਜੀ।
ਠੀਕ ਆ ਜੀ। ਤੇ ਮੋਬਾਈਲ ਨੰਬਰ ਵੀ ਬੋਲ ਦੀ ਬਾਈ।
9853506595, 06595।
98153 06595। ਬਰਗਾੜੀ ਇਹਨਾਂ ਦੀ ਦੁਕਾਨ ਆ ਬਾਈ ਜੀ, ਮੀਟ ਸ਼ਾਪ ਬਹੁਤ ਵਧੀਆ। ਤੁਹਾਡੇ ਸਾਹਮਣੇ ਦੇਖ ਲਓ, ਪਿਓਰ ਬੱਕਰੇ ਖਰੀਦ ਕੇ ਇਹ ਸ਼ਾਪ ਤੇ ਵੇਚਦੇ ਆ।
ਫਿਰ ਮੈਂ ਤੜਕੇ ਦੇ ਮੁੱਲ ਲਾਈ ਨਹੀਂ, ਮੈਂ ਕਿਹਾ ਦੇ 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 ਆ।
ਉਹ ਅਗਲਾ ਵੀ ਵੇਂਦਾ ਪੱਤਣ ਚੱਟ ਕੇ ਅਗਲਾ ਫੇਰ ਹੀ ਹਿਸਾਬ ਕਿਤਾਬ ਲਾਉਂਦਾ ਹੈ। ਚਲੋ ਕਰਾ ਲਓ ਲਿਖਾਈ ਬਾਈ, ਬਹੁਤ ਬਹੁਤ ਧੰਨਵਾਦ।
ਹਾਂ ਹਾਂ ਹਾਂ।